ਹਾਂਜੀ ਦੋਸਤੋ, ਕੀ ਹਾਲ ਆ ਜੀ? ਉਮੀਦ ਕਰਦਾ ਵੀ ਸਭ ਠੀਕ ਠਾਕ ਹੋਵੋਗੇ। ਸੋ ਦੋਸਤੋ, ਅੱਜ ਗੱਲ ਫੇਰ ਕਰਦੇ ਹਾਂ ਆਪਾਂ ਹਰਮੀਤ ਦੀਵਾਨਾ ਦੀ। ਹਰਮੀਤ ਦੀਵਾਨਾ, ਦੱਸ ਦਈਏ ਵੀ ਦੀਵਾਨਾ ਗਰਾਊਂਡ ਦਾ ਹੋਣਹਾਰ ਪਲੇਅਰ ਆ, ਖਿਡਾਰੀ ਆ, ਜੋ 11 ਸਾਲੀ ਦੌੜ ਮੁਕਾਬਲਿਆਂ ਦੇ ਵਿੱਚ ਭਾਗ ਲੈਂਦਾ। ਸੋ ਬੀਤੇ ਕੱਲ੍ਹ 28/9/2025 ਦਿਨ ਐਤਵਾਰ ਨੂੰ ਜੋ ਦੌੜ ਮੁਕਾਬਲਾ ਹੋਇਆ ਸੀ ਪਿੰਡ ਕਾਤਰੋਂ ਦੇ ਵਿੱਚ, ਉੱਥੇ ਵੀ ਦੀਵਾਨਾ ਗਰਾਊਂਡ ਦਾ ਬਹੁਤ ਵਧੀਆ ਪ੍ਰਦਰਸ਼ਨ ਰਿਹਾ। ਸੋ ਹਰਮੀਤ ਦੀਵਾਨਾ ਦਾ ਉੱਥੇ ਵੀ 11 ਸਾਲੀ ਮੁਕਾਬਲਿਆਂ ਦੇ ਵਿੱਚ ਪਹਿਲਾ ਸਥਾਨ ਆ। ਸੋ ਬਹੁਤ ਵਧੀਆ ਪ੍ਰਦਰਸ਼ਨ ਰਿਹਾ ਦੀਵਾਨਾ ਗਰਾਊਂਡ ਦਾ। ਝੰਡੀ ਫੇਰ ਹਰਮੀਤ ਦੀਵਾਨਾ ਦੀ ਬਰਕਰਾਰ ਆ ਜੀ। ਠੀਕ ਆ। ਸੋ ਹਰਮੀਤ ਦੀਵਾਨਾ ਦੀ ਜਿੱਤ ਨੇ ਇਹ ਗੱਲ ਸਾਬਤ ਕਰਤੀ ਵੀ ਦੀਵਾਨਾ ਗਰਾਊਂਡ ਦੇ ਵਿੱਚ ਮਿਹਨਤ ਲਾਉਣੀ ਕੋਈ ਖਾਲਾ ਜੀ ਦਾ ਵਾੜਾ ਨਹੀਂ। ਇੱਥੇ ਸਰੀਰਕ ਕਸਰਤਾਂ ਦੇ ਨਾਲ ਨਾਲ ਅਨੁਸ਼ਾਸਨ 'ਚ ਵੀ ਰਹਿਣਾ ਪੈਂਦਾ। ਸੋ ਇਹ ਗੱਲ ਸਾਬਤ ਕਰਤੀ ਹਰਮੀਤ ਦੀਵਾਨਾ ਦੀ ਜਿੱਤ ਨੇ ਵੀ ਕੋਚ ਬਲਕਾਰ ਸਿੰਘ ਜੀ ਕਿੰਨੇ ਕੁ ਨਿਪੁੰਨ ਆ, ਕਿੰਨੇ ਕੁ ਗਿਆਨ ਰੱਖਦੇ ਆ ਖੇਡਾਂ ਪ੍ਰਤੀ ਜਾਂ ਬੱਚਿਆਂ ਨੂੰ ਮਿਹਨਤ ਲਵਾਉਣ ਪ੍ਰਤੀ, ਕਿੰਨੇ ਕੁ ਵਫਾਦਾਰ ਨੇ। ਸੋ ਅੱਗੇ ਗੱਲ ਕਰੀਏ ਬੱਚਿਆਂ ਦੀ, ਹਰਮੀਤ ਦੀਵਾਨਾ ਨੇ ਇਹ ਵੀ ਸਾਬਤ ਕਰਤਾ ਵੀ ਕਿੰਨੇ ਕੁ ਜਨੂੰਨ ਨਾਲ ਉਹਨੇ ਮਿਹਨਤ ਲਾਈ ਆ। ਸਹਿਣਸ਼ੀਲਤਾ ਵੀ ਇਹ ਚੀਜ਼ 'ਚ ਜ਼ਰੂਰੀ ਹੁੰਦੀ ਆ। ਸੋ ਅੱਜ ਕੱਲ੍ਹ ਦੀ ਨਵੀਂ ਪੀੜ੍ਹੀ 'ਚ ਸਹਿਣਸ਼ੀਲਤਾ ਹੀ ਹੈ ਨਹੀਂ ਗੀ, ਸੋ ਜਿਹਦੇ ਕਰਕੇ ਅੱਗੇ ਨਹੀਂ ਵਧ ਪਾਉਂਦੇ। ਪਰ ਹਰਮੀਤ ਦੀਵਾਨਾ ਬਹੁਤ ਹੋਣਹਾਰ ਖਿਡਾਰੀ ਆ। ਸੋ ਉਹਦੀ ਜਿੱਤ ਨੇ ਅੱਜ ਇਹ ਗੱਲ ਸਾਬਤ ਕਰਤੀ ਵੀ ਦੀਵਾਨਾ ਗਰਾਊਂਡ ਦੇ ਵਿੱਚ ਕੱਚੇ ਭਾਂਡੇ ਨਹੀਂ ਤਿਆਰ ਹੁੰਦੇ। ਕੋਚ ਬਲਕਾਰ ਸਿੰਘ ਦੁਆਰਾ ਜੇ ਖਿਡਾਰੀ ਤਿਆਰ ਕੀਤਾ ਗਿਆ, ਉਹਨੂੰ ਹਰਾਉਣਾ ਕੋਈ ਖਾਲਾ ਜੀ ਦਾ ਵਾੜਾ ਨਹੀਂ ਗਾ। ਸੋ ਜਿਹੜੇ ਵੀ ਪਲੇਅਰ ਦੀਵਾਨਾ ਗਰਾਊਂਡ 'ਚੋਂ ਨਿਕਲੇ ਆ, ਸਭ ਨੂੰ ਪਤਾ ਵੀ ਬਹੁਤ ਵਧੀਆ ਪੁਜ਼ੀਸ਼ਨਾਂ ਚੱਕਦੇ ਆ, ਪੁਜ਼ੀਸ਼ਨਾਂ ਹਾਸਲ ਕਰਦੇ ਨੇ, ਬਹੁਤ ਵਧੀਆ ਸਥਾਨ ਪ੍ਰਾਪਤ ਕਰਦੇ ਨੇ। ਸੋ ਇਸ ਜਿੱਤ ਦੇ ਨਾਲ ਸਮੁੱਚਾ ਦੀਵਾਨਾ ਨਗਰ, ਸਮੁੱਚੀ ਨਗਰ ਪੰਚਾਇਤ, ਸੋ ਸਮੁੱਚੇ ਸਾਰੇ NRI ਵੀਰ ਜਿਨ੍ਹਾਂ ਨੇ ਵੀ ਦੀਵਾਨਾ ਗਰਾਊਂਡ ਦੇ ਲਈ ਸਹਿਯੋਗ ਦਿੱਤਾ, ਸੋ ਵਧਾਈ ਦੇ ਪਾਤਰ ਨੇ। ਨਾਲ ਹੀ ਪੂਰੀ ਦੀਵਾਨਾ ਗਰਾਊਂਡ ਦੀ ਟੀਮ, ਕੋਚ ਬਲਕਾਰ ਸਿੰਘ, ਕੋਚ ਮੁਖਤਿਆਰ ਸਿੰਘ, ਸੋ ਜੱਗਾ ਦੀਵਾਨਾ ਕਬੱਡੀ ਕੋਚ, ਸੋ ਸਾਰੇ ਹੀ ਵੀਰ ਵਧਾਈ ਦੇ ਪਾਤਰ ਨੇ। ਜਿੰਨੇ ਵੀ ਵੀਰ ਗਰਾਊਂਡ ਦੇ ਵਿੱਚ ਆਪਣੀ ਸੇਵਾ ਦਿੰਦੇ ਨੇ ਸਵੇਰੇ ਸ਼ਾਮ ਆ ਕੇ। ਸੋ ਕਿਸੇ ਦਾ ਨਾਂ ਲੈਣਾ ਰਹਿ ਗਿਆ ਹੋਵੇ ਤਾਂ ਮਾਫ ਕਰਨਾ। ਸੋ ਬਹੁਤ ਵੀਰ ਆ ਗਏ ਜਿਨ੍ਹਾਂ ਦੇ ਨਾਂ ਨਹੀਂ ਲਏ ਗਏ, ਸੋ ਮਾਫੀ ਚਾਹੁੰਦੇ ਇਸ ਲਈ। ਤੇ ਜਿੰਨੇ ਵੀ ਵੀਰ ਆਪਣੀਆਂ ਸੇਵਾਵਾਂ ਦਿੰਦੇ ਆ, ਜ਼ਰੂਰੀ ਨਹੀਂ ਹੈਗਾ ਕਿ ਉਹ ਕੋਚ ਦੇ ਤੌਰ 'ਤੇ ਹੀ ਆਉਣ, ਇੱਕ ਅਨੁਸ਼ਾਸਨ ਬਣਾਉਣ ਦੇ ਵਿੱਚ ਵੀ ਉਹ ਬਹੁਤ ਸਹਾਈ ਹੁੰਦੇ ਨੇ, ਜੋ ਬਜ਼ੁਰਗ ਆ ਕੇ ਬਹਿੰਦੇ ਨੇ ਗਰਾਊਂਡ ਦੇ ਵਿੱਚ। ਸੋ ਬਹੁਤ ਬਹੁਤ ਸਾਰੇ ਵਧਾਈ ਦੇ ਪਾਤਰ ਨੇ ਜੀ। ਸੋ ਇੱਕ ਵਾਰ ਫੇਰ ਦੀਵਾਨਾ ਗਰਾਊਂਡ ਨੂੰ, ਦੀਵਾਨਾ ਗਰਾਊਂਡ ਦੀ ਸਮੁੱਚੀ ਟੀਮ ਨੂੰ, ਸਮੁੱਚੀ ਗ੍ਰਾਮ ਪੰਚਾਇਤ ਨੂੰ, ਸਮੁੱਚੇ ਨਗਰ ਨੂੰ ਬਹੁਤ ਬਹੁਤ ਮੁਬਾਰਕਾਂ ਕਾਤਰੋਂ ਦੀ ਇਸ ਜਿੱਤ ਦੀਆਂ, ਹਰਮੀਤ ਦੀਵਾਨਾ ਦੀ ਜਿੱਤ ਦੀਆਂ, ਤੇ ਨਾਲ ਹੀ ਹਰਮੀਤ ਦੀਵਾਨਾ ਦੇ ਪੂਰੇ ਪਰਿਵਾਰ ਨੂੰ ਬਹੁਤ ਬਹੁਤ ਮੁਬਾਰਕਾਂ। ਸੋ ਪਰਮਾਤਮਾ ਅੱਗੇ ਇਹੀ ਅਰਦਾਸ ਆ ਵੀ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ। ਸੋ ਆਪਣੇ ਟੀਚੇ ਨੂੰ ਮੁੱਖ ਰੱਖਦੇ ਹੋਏ ਅੱਗੇ ਵੱਧ ਤੋਂ ਵੱਧ ਅੱਗੇ ਵਧੇ। ਸੋ ਮਿਲਦੇ ਹਾਂ ਕਿਸੇ ਅਗਲੀ ਵੀਡੀਓ ਦੇ ਨਾਲ ਜੀ। ਧੰਨਵਾਦ।